ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਮਰਹੂਮ ਗਾਇਕ ਸਿੱਧੂ Moosewala ਦੇ ਪਿਤਾ Balkaur Singh ਕੀ ਜਿਮਨੀ ਚੋਣ ਲੜਨਗੇ ਹਲਕਾ ਗਿੱਦੜਬਾਹਾ ਤੋਂ? ਕਾਫੀ ਦਿਨਾਂ ਤੋਂ ਲਗਾਤਾਰ ਰਾਜਾ ਵੜਿੰਗ ਦੇ ਨਾਲ ਮੀਟਿੰਗਾਂ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ ਮਰਹੂਮ ਗਾਇਕ ਸਿੱਧੂ Moosewala ਦੇ ਪਿਤਾ Balkaur Singh. ਇੱਕ ਪਾਸੇ ਉਹ ਪੰਜਾਬ ਸਰਕਾਰ ਕੋਲੋਂ ਆਪਣੇ ਪੁੱਤਰ ਦੇ ਕਤਲ ਦੇ ਇਨਸਾਫ ਦੀ ਮੰਗ ਕਰ ਰਹੇ ਨੇ ਅਤੇ ਦੂਸਰੇ ਪਾਸੇ ਚੋਣ ਪ੍ਰਚਾਰ ਦੇ ਵਿੱਚ ਰੁੱਝ ਗਏ ਨੇ Balkaur Singh, ਜੋ ਮਰਹੂਮ ਗਾਇਕ ਸਿੱਧੂ Moosewala ਦੇ ਪਿਤਾ ਨੇ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਬੜੀ ਵੱਡੀ ਸੈਟਿੰਗ ਹੋਈ ਹੈ Balkaur Singh ਦੇ ਨਾਲ। Balkaur Singh ਲਗਾਤਾਰ ਜਿੰਨੀਆਂ ਵੀ ਗਤੀਵਿਧੀਆਂ ਵਿੱਢੀਆਂ ਜਾਂਦੀਆਂ ਨੇ Congress ਪਾਰਟੀ ਵੱਲੋਂ, ਪਹਿਲ ਦੇ ਆਧਾਰ ਤੇ ਸ਼ਮੂਲੀਅਤ ਕਰਦੇ ਨੇ, ਹਰ ਤਰ੍ਹਾਂ ਦੀ ਸਰਗਰਮੀ ਦੇ ਵਿੱਚ ਹਿੱਸਾ ਲੈਂਦੇ ਨੇ। Congress ਪਾਰਟੀ ਵੱਲੋਂ ਕਿਸ ਤਰ੍ਹਾਂ ਦੀ ਵਿਉਂਤਬੰਦੀ ਬਣਾ ਰਹੇ ਨੇ, ਕੀ ਮਨ ਦੇ ਵਿੱਚ ਵਿਚਾਰ ਨੇ Congress ਪਾਰਟੀ ਜਾਂ ਸੱਤਾ ਦੇ ਵਿੱਚ ਆਉਣ ਲਈ? ਦੱਸਿਆ ਜਾ ਰਿਹਾ ਹੈ ਕਿ ਲਗਾਤਾਰ ਲੋਕ ਸਭਾ ਦੀਆਂ ਚੋਣਾਂ ਤੋਂ ਲੈ ਕੇ ਹੁਣ ਤੱਕ ਚੋਣ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ, ਚਾਹੇ ਚਰਨਜੀਤ ਸਿੰਘ ਚੰਨੀ ਹੋਣ, ਚਾਹੇ ਪ੍ਰਤਾਪ ਸਿੰਘ ਬਾਜਵਾ ਹੋਣ, ਚਾਹੇ ਰਾਜਾ ਵੜਿੰਗ ਹੋਣ, ਚਾਹੇ ਸੁਖਜਿੰਦਰ ਰੰਧਾਵਾ ਹੋਵੇ, ਯਾਨੀ ਕਿ ਜਿਹੜੇ ਚਾਰ ਥੰਮ੍ਹ ਮੰਨੇ ਜਾਂਦੇ ਨੇ Congress ਪਾਰਟੀ ਦੇ, ਉਹਨਾਂ ਲਈ ਰੱਜ ਕੇ ਚੋਣ ਪ੍ਰਚਾਰ ਕੀਤਾ ਸੀ। ਇਧਰ ਸ਼ੇਰ ਸਿੰਘ ਘੁਬਾਇਆ ਵਾਸਤੇ ਵੀ ਚੋਣ ਪ੍ਰਚਾਰ ਕੀਤਾ ਗਿਆ। ਅਬੋਹਰ ਅਤੇ ਮਲੋਟ ਦੇ ਵਿੱਚ Congress ਪਾਰਟੀ ਵੱਲੋਂ Balkaur Singh ਅਤੇ ਉਸ ਦੇ ਸਾਥੀਆਂ ਵੱਲੋਂ ਹੁਣ ਫਿਰ ਇੱਕ ਵਾਰ ਗਤੀਵਿਧੀਆਂ ਵਿੱਢ ਦਿੱਤੀਆਂ ਗਈਆਂ ਨੇ ਮਰਹੂਮ ਗਾਇਕ ਸਿੱਧੂ Moosewala ਦੇ ਪਿਤਾ Balkaur Singh ਵੱਲੋਂ। Balkaur Singh ਦੇ ਪਿਤਾ ਲਗਾਤਾਰ ਹੁਣ ਚੋਣ ਪ੍ਰਚਾਰ ਕਰ ਰਹੇ ਨੇ Congress ਪਾਰਟੀ ਲਈ। Congress ਪਾਰਟੀ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਜੰਮੂ ਕਸ਼ਮੀਰ ਵੀ ਜਾਣਗੇ। ਕੱਲ੍ਹ ਉਹਨਾਂ ਨੂੰ ਐਲਨਾਬਾਦ, ਹਰਿਆਣੇ ਦੇ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ, ਉਹਦੇ ਵਿੱਚ ਦੇਖਿਆ ਗਿਆ। ਭਰਤ ਬੈਨੀਪਾਲ ਦੇ ਹੱਕ ਵਿੱਚ ਉਹਨਾਂ ਨੇ ਜਿਹੜਾ ਹੈ ਚੋਣ ਪ੍ਰਚਾਰ ਕੀਤਾ। ਦੱਸ ਦਈਏ ਕਿ ਲਗਾਤਾਰ ਚੋਣ ਪ੍ਰਚਾਰ ਕਰਦੇ ਨੇ ਅਤੇ ਉਹਨਾਂ ਨੇ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹਰਿਆਣੇ ਦੀਆਂ ਸਾਰੇ ਹੀ ਹਲਕਿਆਂ ਦੇ ਵਿੱਚ ਜਾ ਕੇ Congress ਪਾਰਟੀ ਲਈ ਪ੍ਰਚਾਰ ਕਰਾਂਗੇ। ਖਾਸ ਕਰਕੇ ਉਹਨਾਂ ਨੇ ਵੱਡੇ ਨਿਸ਼ਾਨੇ ਸਿੱਧੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਮੌਜੂਦਾ ਸਰਕਾਰ। ਉਹਨਾਂ ਨੇ ਕਿਹਾ ਕਿ ਹਾਲੇ ਤੱਕ ਵੀ ਮੈਨੂੰ ਮੇਰੇ ਪੁੱਤਰ ਦੇ ਕਤਲ ਦਾ ਇਨਸਾਫ ਨਹੀਂ ਮਿਲਿਆ। ਕਈ ਵਾਰ ਮੈਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਮਿਲੇ, ਇਸ ਲਈ ਮੈਨੂੰ ਚੋਣ ਮੈਦਾਨ ਦੇ ਵਿੱਚ ਆਉਣਾ ਪਿਆ। ਸੂਤਰ ਇਹ ਵੀ ਦੱਸਦੇ ਨੇ ਕਿ ਹਲਕਾ ਜਿਮਨੀ ਚੋਣ ਜਿਹੜੀ ਲੜੀ ਜਾਵੇਗੀ, ਉੱਥੇ ਟਿਕਟ ਦਿੱਤੀ ਜਾਵੇਗੀ।
Congress ਪਾਰਟੀ ਵੱਲੋਂ Balkaur Singh ਨੂੰ। ਕੀ Balkaur Singh ਲਗਾਤਾਰ ਜਿਹੜੀਆਂ ਆਪਣੀਆਂ ਗਤੀਵਿਧੀਆਂ ਫਰਮਾ ਰਹੇ ਨੇ ਜਾਂ ਉਹਨਾਂ ਦੇ ਵਿੱਚ ਹਿੱਸਾ ਲੈ ਰਹੇ ਨੇ ਜਾਂ ਚੋਣ ਪ੍ਰਚਾਰ ਕਰ ਰਹੇ ਨੇ ਐਲਨਾਬਾਦ ਤੋਂ Congress ਪਾਰਟੀ ਲਈ ਭਰਤ ਬੈਨੀਪਾਲ ਦੇ ਹੱਕ ਦੇ ਵਿੱਚ, ਕੀ ਆਮ Congress ਪਾਰਟੀ ਟਿਕਟ ਦੇਵੇਗੀ ਉਹਨਾਂ ਨੂੰ ਹਲਕਾ ਗਿੱਦੜਬਾਹਾ ਜਾਂ ਬਰਨਾਲਾ ਤੋਂ? ਇਹ ਤਾਂ ਹਾਲੇ ਸਮਾਂ ਹੀ ਦੱਸੇਗਾ। ਲੇਕਿਨ ਇੱਕ ਵਾਰ ਫਿਰ ਦੁਬਾਰਾ ਕੁੱਦ ਪਏ ਨੇ ਮਰਹੂਮ ਗਾਇਕ ਸਿੱਧੂ Moosewala ਦੇ ਪਿਤਾ Balkaur Singh Congress party ਦੇ ਲਈ ਚੋਣ ਪ੍ਰਚਾਰ ਹਰਿਆਣਾ ਦੇ ਵਿੱਚ ਚੱਲ ਰਹੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਲਈ। ਧੰਨਵਾਦ।